ਬਸ ਠੀਕ ਹੈ, ਬੈਠੋ ਮੰਤਰੀ ਜੀ।
ਸਰ, ਜਦੋਂ ਆਉਂਗਾ ਤੁਹਾਨੂੰ ਦੱਸ ਕੇ ਆਉਂਗਾ, ਜਲਦੀ ਆਉਂਗਾ ਜੀ, ਬਹੁਤ ਜਲਦੀ ਆਉਂਗਾ ਜੀ।
ਡਾਕਟਰ ਸਾਹਿਬ ਬੈਠੋ ਜੀ। ਜੀ, thank you, thank you, thank you ਜੀ।
ਹਾਂ sir, ਮੈਂ ਅਖੀਰ 'ਚ ਇੱਕ ਗੱਲ ਕਹਿਣੀ ਹੈ ਜੀ। ਇਹਨਾਂ ਕੋਲੇ ਜੋ ਇਹਨਾਂ ਨੂੰ ਮਿਲਿਆ ਹੋਇਆ ਨਾ ਜੀ, ਮੈਨੂੰ ਇੱਕੋ ਗੱਲ ਦਾ ਬਾਜਵਾ ਸਾਹਿਬ ਤੁਹਾਡੇ ਵਾਸਤੇ ਆ ਜੀ। लाखों ख्वाहिशें ऐसी, हर ख्वाहिश पे दम निकले, बहुत निकले मेरे अरमां, फिर भी कम निकले।
ਆਏ ਕੀ ਬਾਤ, ਬੈਠੋ ਜੀ। ਜੀ ਬਾਜਵਾ ਸਾਹਿਬ ਬੈਠੋ ਜੀ। ਡਾਕਟਰ ਪਲੀਜ਼ ਬੈਠੋ ਪਲੀਜ਼ ਬੈਠੋ। Thank you, thank you. Doctor Inderbir Singh Nijjar.
Sir, ਮੈਂ ਸਵਾਲ ਤੋਂ ਪਹਿਲਾਂ ਸ਼ੇਰੋ ਸ਼ਾਇਰੀ ਅਗਲਾ ਸ਼ੇਰ ਬੋਲਦਾ ਇਹਦਾ। निकलना खुल्द, खुल्द ਕਹਿੰਦੇ ਹੈਵਨ ਨੂੰ, निकलना खुल्द से आदम का सुनते आए थे, लेकिन बड़े बेआबरू होकर तेरे कूचे से हम निकले।
ਤੇਰਾ ਭਲਾ।
ਸੋ
ਡਾਕਟਰ ਇੰਦਰਬੀਰ ਸਿੰਘ ਨਿੱਜਰ
ਸਰ, ਅਗਲਾ ਅ, ਮੇਰਾ ਸਵਾਲ ਹੈ ਜੀ ਬਾਰਾਂ ਸੌ ਉਨਤਾਲੀ, ਇਹ ਵੇਰਕੇ ਬਾਰੇ ਹੈ ਜੀ, ਵੇਰਕਾ ਬੂਥ।
ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈ, ਸਰਦਾਰ ਬਲਕਾਰ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ, ਉਹ ਆਥੋਰਾਈਜ਼ਡ ਨੇ ਜੀ।
ਮਾਨਯੋਗ ਸਪੀਕਰ ਸਾਹਿਬ, ਨਵੇਂ ਬੂਥ ਹੋਲਡਰਾਂ ਦੀ ਚੋਣ ਪ੍ਰਕਿਰਿਆ ਸੰਬੰਧੀ ਜੋ ਕ੍ਰਾਈਟੇਰੀਆ ਹੈ, ਉਸ ਦੀ ਪਾਲਿਸੀ ਦੇ ਕਰੀਬ ਕਾਫੀ ਪੇਜ ਹੈ, ਉਹ ਇਹਨਾਂ ਨੂੰ ਮੈਂਬਰ ਸਾਹਿਬ ਨੂੰ ਭੇਜ ਦਿੱਤਾ ਜਵਾਬ ਜੀ। ਸੈਕੰਡਲੀ, ਵੇਰਕਾ ਦੁੱਧ ਅਤੇ ਦੁੱਧ ਉਤਪਾਦਕਾਂ ਦੀ ਵਿਕਰੀ ਨੂੰ ਵਧਾਉਣ ਦੇ ਲਈ ਮਿਲਕ ਫੈਡ ਦੇ ਹਾਲ ਵਿੱਚ ਹੀ ਫਿਰੋਜ਼ਪੁਰ ਵਿਖੇ ਇੱਕ ਨਵਾਂ ਅਤੇ ਆਧੁਨਿਕ ਵੇਰਕਾ ਮਿਲਕ ਪਲਾਂਟ ਸਥਾਪਿਤ ਕੀਤਾ ਗਿਆ ਹੈ ਅਤੇ ਇਸ ਨੂੰ ਚਾਲੂ ਕਰ ਦਿੱਤਾ ਹੈ, ਤਾਂ ਜੋ ਵੇਰਕਾ ਬ੍ਰਾਂਡ ਦੇ ਦੁੱਧ ਅਤੇ ਉਤਪਾਦਕ ਦੁੱਧ ਉਤਪਾਦਕਾਂ ਦੀ ਪਹੁੰਚ ਨੂੰ ਹੋਰ ਵਧਾਇਆ ਜਾ ਸਕੇ ਅਤੇ ਵੇਰਕਾ ਫਿਰੋਜ਼ਪੁਰ ਅਤੇ ਫਰੀਦਕੋਟ ਡੇਅਰੀ ਦੇ ਮਿਲਕ ਸ਼ੈੱਡ ਖੇਤਰਾਂ ਵਿੱਚ ਫਸੇ ਵਸੇ ਖਪਤਕਾਰਾਂ ਦੀਆਂ ਲੋੜਾਂ ਨੂੰ ਪੂਰਾ ਕੀਤਾ ਜਾਵੇ। ਇਸ ਤੋਂ ਇਲਾਵਾ ਪੰਜਾਬ ਵਿੱਚ ਸਥਿਤ ਅਣਛੂਹੇ ਖੇਤਰਾਂ ਦੀ ਪਛਾਣ ਕੀਤੀ ਗਈ ਹੈ, ਤਾਂ ਕਿ ਨਵੀਆਂ ਪ੍ਰਾਈਵੇਟ ਕੰਪਨੀਆਂ ਦੁਆਰਾ ਖੜ੍ਹੀਆਂ ਕੀਤੀਆਂ ਜਾ ਰਹੀਆਂ ਚੁਣੌਤੀਆਂ ਦਾ ਮੁਕਾਬਲਾ ਕਰਨ ਲਈ ਨਵੇਂ ਵੰਡ ਪੁਆਇੰਟ ਬਣਾਏ ਜਾ ਰਹੇ ਹਨ। ਬ੍ਰਾਂਡ ਵੇਰਕਾ ਦੇ ਦੁੱਧ ਅਤੇ ਦੁੱਧ ਉਤਪਾਦਾਂ ਦੀ ਮੌਜੂਦਗੀ modern format store, e commerce ਅਤੇ ਤੇਜ਼ ਵਪਾਰ ਤੇ ਵੀ ਦਰਜ ਕੀਤੀ ਗਈ ਹੈ, ਜਿਸ ਨਾਲ ਖਪਤਕਾਰਾਂ ਦੀ ਬ੍ਰਾਂਡ ਵੇਰਕਾ ਦੀ ਮੰਗ ਨੂੰ ਘਰ ਬੈਠ ਕੇ ਪੂਰਾ ਕਰਨ ਲਈ ਸਹਿਯੋਗ ਵਧਿਆ ਹੈ। ਇਸ ਤੋਂ ਇਲਾਵਾ ਜਿਹੜਾ ਅਵੇਅਰਨੈਸ ਕੈਂਪ ਆਦਿ ਲਗਾਏ ਜਾ ਰਹੇ ਹਨ ਅਤੇ ਮਾਰਕੀਟਿੰਗ ਖੇਤਰਾਂ ਵਿੱਚ ਆਯੋਜਿਤ ਕੀਤੇ ਜਾ ਰਹੇ ਹਨ, ਜਿਸ ਨਾਲ ਵੇਰਕਾ ਬ੍ਰਾਂਡ ਨੂੰ ਪ੍ਰਾਈਵੇਟ ਬ੍ਰਾਂਡਾਂ ਦੇ ਉਤਪਾਦਾਂ ਤੋਂ ਵੱਖ ਕੀਤਾ ਜਾ ਸਕੇ। ਇਸ ਤੋਂ ਇਲਾਵਾ ਨਿੱਜੀ ਦੁੱਧ ਕੰਪਨੀਆਂ ਦੀਆਂ ਰਣਨੀਤੀਆਂ ਦਾ ਮੁਕਾਬਲਾ ਕਰਨ ਅਤੇ ਵੇਰਕਾ ਬ੍ਰਾਂਡ ਚਿੱਤਰ ਨੂੰ ਮਜ਼ਬੂਤ ਕਰਨ ਲਈ ਵਿਆਪਕ ਬ੍ਰਾਂਡਿੰਗ ਇਸ਼ਤਿਹਾਰਬਾਜ਼ੀ ਰਣਨੀਤੀ ਤਿਆਰ ਕੀਤੀ ਗਈ ਹੈ ਅਤੇ ਪੜਾਅਵਾਰ ਲਾਗੂ ਕੀਤੀ ਜਾ ਰਹੀ ਹੈ। ਉਪਰੋਕਤ ਤੋਂ ਇਲਾਵਾ ਵੇਰਕਾ ਨੇ ਆਪਣੀ ਵਿਕਰੀ ਵਧਾਉਣ ਲਈ ਪੰਜਾਬ ਤੋਂ ਇਲਾਵਾ ਜੰਮੂ ਕਸ਼ਮੀਰ, ਹਿਮਾਚਲ ਅਤੇ ਹਰਿਆਣਾ ਅਤੇ Delhi ਐਨਸੀਆਰ ਵਿੱਚ ਵੀ ਆਪਣੀ ਮੌਜੂਦਗੀ ਲਈ ਵਧੀਆ ਤਰੀਕੇ ਨਾਲ ਦਰਜ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਸਾਰੀਆਂ ਕਾਰਵਾਈਆਂ ਬ੍ਰਾਂਡ ਦਰਜਾ ਇੱਕ ਦਰਜਾ ਨੰਬਰ ਇੱਕ ਤੇ ਰੱਖਣ ਲਈ ਕੀਤੀਆਂ ਜਾ ਰਹੀਆਂ ਹਨ।